ਬਾਕੀ ਉਹ ਕਲੇਰ ਸਾਹਿਬ ਨੇ ਇੱਕ ਫੋਟੋ ਵਿਖਾਈ ਆ ਕਿ ਮੈਂ ਪੁੱਛਣਾ ਚਾਹੁੰਦਾ ਅਮਨ ਅਰੋੜਾ ਸਾਹਿਬ ਨੂੰ ਕਿ ਜੇ ਮੈਂ ਐਡਾ ਮਾੜਾ ਡਰੱਗ ਦਾ ਬੰਦਾ ਹਾਂ ਤੇ ਮੇਰੇ ਨਾਲ ਗੋਡੇ ਨਾਲ ਗੋਡਾ ਜੋੜ ਕੇ ਕਾਹਦੇ ਲਈ ਬੈਠਿਆ ਸੀ ਇੱਕ ਪ੍ਰੋਗਰਾਮ ਤੇ? ਤੇ ਮਿੱਠੀਆਂ ਮਾਰਦਾ ਸੀ, ਮੈਨੂੰ ਕਹਿੰਦਾ ਸੀ Bhagwant Mann ਨੇ ਬੇੜਾ ਗਰਕ ਕਰਤਾ, ਆਪ ਕਿਹਾ ਮੈਨੂੰ। ਤੇ ਉਹ ਫੋਟੋ ਵਿਖਾਈ ਮੇਰਾ ਵੀਰ ਕੱਢ ਕੇ ਦਿਖਾ ਫੋਟੋ, ਕਲੀਅਰ ਫੋਟੋ। ਆ ਮੈਂ ਤੁਹਾਨੂੰ ਇੱਕ ਆ ਲਓ, ਆ ਹੀ ਬੈਠੇ ਇਕੱਠੇ ਆ, ਨਾਲ ਇੱਕ ਉਹ ਮੰਤਰੀ ਸਾਹਿਬ ਬੈਠੇ ਆ। ਉਹ ਐਮ ਐਮ ਮੰਤਰੀ ਸਾਹਿਬ ਕਿਹੜੇ ਕਿਹੜੇ ਬੈਠੇ ਆ? ਇੱਕ ਤਾਂ ਅਮਨ ਅਰੋੜਾ ਬੈਠੇ, ਇੱਕ ਉਹ ਆਪਣੇ ਐਗਰੀਕਲਚਰ ਵਾਲੇ ਖੁੱਡੀਆਂ ਸਾਹਿਬ। ਤੁਸੀਂ ਕਾਹਦੇ ਲਈ ਬੈਠੇ ਹੋ ਫਿਰ ਮਾੜੇ ਬੰਦੇ ਕੋਲ? ਬਾਕੀ ਉਹ ਕਲੇਰ ਸਾਹਿਬ ਨੇ ਇੱਕ ਫੋਟੋ ਵਿਖਾਈ ਆ ਕਿ ਮੈਂ ਪੁੱਛਣਾ ਚਾਹੁੰਦਾ ਅਮਨ ਅਰੋੜਾ ਸਾਹਿਬ ਨੂੰ ਕਿ ਜੇ ਮੈਂ ਐਡਾ ਮਾੜਾ ਡਰੱਗ ਦਾ ਬੰਦਾ ਹਾਂ ਤੇ ਮੇਰੇ ਨਾਲ ਗੋਡੇ ਨਾਲ ਗੋਡਾ ਜੋੜ ਕੇ ਕਾਹਦੇ ਲਈ ਬੈਠਿਆ ਸੀ ਇੱਕ ਪ੍ਰੋਗਰਾਮ ਤੇ? ਤੇ ਮਿੱਠੀਆਂ ਮਾਰਦਾ ਸੀ, ਮੈਨੂੰ ਕਹਿੰਦਾ ਸੀ Bhagwant Mann ਨੇ ਬੇੜਾ ਗਰਕ ਕਰਤਾ, ਆਪ ਕਿਹਾ ਮੈਨੂੰ। ਤੇ ਉਹ ਫੋਟੋ ਵਿਖਾਈ ਮੇਰਾ ਵੀਰ ਕੱਢ ਕੇ ਦਿਖਾ ਫੋਟੋ, ਕਲੀਅਰ ਫੋਟੋ। ਆ ਮੈਂ ਤੁਹਾਨੂੰ ਇੱਕ ਆ ਲਓ, ਆ ਹੀ ਬੈਠੇ ਇਕੱਠੇ ਆ, ਨਾਲ ਇੱਕ ਉਹ ਮੰਤਰੀ ਸਾਹਿਬ ਬੈਠੇ ਆ। ਉਹ ਐਮ ਐਮ ਮੰਤਰੀ ਸਾਹਿਬ ਕਿਹੜੇ ਕਿਹੜੇ ਬੈਠੇ ਆ? ਇੱਕ ਤਾਂ ਅਮਨ ਅਰੋੜਾ ਬੈਠੇ, ਇੱਕ ਉਹ ਆਪਣੇ ਐਗਰੀਕਲਚਰ ਵਾਲੇ ਖੁੱਡੀਆਂ ਸਾਹਿਬ। ਤੁਸੀਂ ਕਾਹਦੇ ਲਈ ਬੈਠੇ ਹੋ ਫਿਰ ਮਾੜੇ ਬੰਦੇ ਕੋਲ? ਬਾਕੀ ਉਹ ਕਲੇਰ ਸਾਹਿਬ ਨੇ ਇੱਕ ਫੋਟੋ ਵਿਖਾਈ ਆ ਕਿ ਮੈਂ ਪੁੱਛਣਾ ਚਾਹੁੰਦਾ ਅਮਨ ਅਰੋੜਾ ਸਾਹਿਬ ਨੂੰ ਕਿ ਜੇ ਮੈਂ ਐਡਾ ਮਾੜਾ ਡਰੱਗ ਦਾ ਬੰਦਾ ਹਾਂ ਤੇ ਮੇਰੇ ਨਾਲ ਗੋਡੇ ਨਾਲ ਗੋਡਾ ਜੋੜ ਕੇ ਕਾਹਦੇ ਲਈ ਬੈਠਿਆ ਸੀ ਇੱਕ ਪ੍ਰੋਗਰਾਮ ਤੇ? ਤੇ ਮਿੱਠੀਆਂ ਮਾਰਦਾ ਸੀ, ਮੈਨੂੰ ਕਹਿੰਦਾ ਸੀ Bhagwant Mann ਨੇ ਬੇੜਾ ਗਰਕ ਕਰਤਾ, ਆਪ ਕਿਹਾ ਮੈਨੂੰ। ਤੇ ਉਹ ਫੋਟੋ ਵਿਖਾਈ ਮੇਰਾ ਵੀਰ ਕੱਢ ਕੇ ਦਿਖਾ ਫੋਟੋ, ਕਲੀਅਰ ਫੋਟੋ। ਆ ਮੈਂ ਤੁਹਾਨੂੰ ਇੱਕ ਆ ਲਓ, ਆ ਹੀ ਬੈਠੇ ਇਕੱਠੇ ਆ, ਨਾਲ ਇੱਕ ਉਹ ਮੰਤਰੀ ਸਾਹਿਬ ਬੈਠੇ ਆ। ਉਹ ਐਮ ਐਮ ਮੰਤਰੀ ਸਾਹਿਬ ਕਿਹੜੇ ਕਿਹੜੇ ਬੈਠੇ ਆ? ਇੱਕ ਤਾਂ ਅਮਨ ਅਰੋੜਾ ਬੈਠੇ, ਇੱਕ ਉਹ ਆਪਣੇ ਐਗਰੀਕਲਚਰ ਵਾਲੇ ਖੁੱਡੀਆਂ ਸਾਹਿਬ। ਤੁਸੀਂ ਕਾਹਦੇ ਲਈ ਬੈਠੇ ਹੋ ਫਿਰ ਮਾੜੇ ਬੰਦੇ ਕੋਲ? ਬਾਕੀ ਉਹ ਕਲੇਰ ਸਾਹਿਬ ਨੇ ਇੱਕ ਫੋਟੋ ਵਿਖਾਈ ਆ ਕਿ ਮੈਂ ਪੁੱਛਣਾ ਚਾਹੁੰਦਾ ਅਮਨ ਅਰੋੜਾ ਸਾਹਿਬ ਨੂੰ ਕਿ ਜੇ ਮੈਂ ਐਡਾ ਮਾੜਾ ਡਰੱਗ ਦਾ ਬੰਦਾ ਹਾਂ ਤੇ ਮੇਰੇ ਨਾਲ ਗੋਡੇ ਨਾਲ ਗੋਡਾ ਜੋੜ ਕੇ ਕਾਹਦੇ ਲਈ ਬੈਠਿਆ ਸੀ ਇੱਕ ਪ੍ਰੋਗਰਾਮ ਤੇ? ਤੇ ਮਿੱਠੀਆਂ ਮਾਰਦਾ ਸੀ, ਮੈਨੂੰ ਕਹਿੰਦਾ ਸੀ Bhagwant Mann ਨੇ ਬੇੜਾ ਗਰਕ ਕਰਤਾ, ਆਪ ਕਿਹਾ ਮੈਨੂੰ। ਤੇ ਉਹ ਫੋਟੋ ਵਿਖਾਈ ਮੇਰਾ ਵੀਰ ਕੱਢ ਕੇ ਦਿਖਾ ਫੋਟੋ, ਕਲੀਅਰ ਫੋਟੋ। ਆ ਮੈਂ ਤੁਹਾਨੂੰ ਇੱਕ ਆ ਲਓ, ਆ ਹੀ ਬੈਠੇ ਇਕੱਠੇ ਆ, ਨਾਲ ਇੱਕ ਉਹ ਮੰਤਰੀ ਸਾਹਿਬ ਬੈਠੇ ਆ। ਉਹ ਐਮ ਐਮ ਮੰਤਰੀ ਸਾਹਿਬ ਕਿਹੜੇ ਕਿਹੜੇ ਬੈਠੇ ਆ? ਇੱਕ ਤਾਂ ਅਮਨ ਅਰੋੜਾ ਬੈਠੇ, ਇੱਕ ਉਹ ਆਪਣੇ ਐਗਰੀਕਲਚਰ ਵਾਲੇ ਖੁੱਡੀਆਂ ਸਾਹਿਬ। ਤੁਸੀਂ ਕਾਹਦੇ ਲਈ ਬੈਠੇ ਹੋ ਫਿਰ ਮਾੜੇ ਬੰਦੇ ਕੋਲ?